ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। sagarika ਪਾ ਰਹੇ ਹਾਂ ਜੀ ਸੁਸਾਇਟੀ ਵਾਲਾ, ਠੀਕ ਹੈ। ਤੁਹਾਨੂੰ ਸਰਕਾਰੀ ਸੁਸਾਇਟੀ 'ਚੋਂ ਇਹ ਮਿਲ ਜੂਗਾ, 450 ਦੀ ਥੈਲੀ ਆ। ਇਹ ਸਿਰਫ ਉੱਥੇ ਪਾਉਣਾ ਜਿੱਥੇ ਤੁਸੀਂ ਦੂਜੀ ਰੇਹ ਦੇ ਵਿੱਚ ਤੁਹਾਨੂੰ ਐਂ ਲੱਗਦਾ ਵੀ ਥੱਲੇ ਖੁਰਾਕੀ ਤੱਤ ਪਾਏ ਹੋਏ ਨੇ ਤੇ ਝੋਨਾ ਅੜ ਜੇ ਗਿਆ, ਖਾਸ ਕਰਕੇ 212 ਦੇ ਵਿੱਚ, ਸੁਪਰ 212 ਦੇ ਵਿੱਚ। ਮੈਂ ਵੀ ਇਕੱਲੇ ਸੁਪਰ 212 ਦੇ ਵਿੱਚ ਪਾ ਰਿਹਾ, ਠੀਕ ਹੈ। ਤਕਰੀਬਨ ਜਾਂ ਜਿੱਥੇ ਜ਼ਮੀਨ ਦੇ ਵਿੱਚ ਖੁਰਾਕੀ ਤੱਤ ਪਏ ਨੇ ਪਰ ਉਹ ਉੱਤੇ ਨਹੀਂ ਆ ਰਹੇ, ਅਬਜ਼ੌਰਬ ਨਹੀਂ ਹੋ ਰਹੇ, ਹੈ ਨਾ, ਉਹਦੇ ਲਈ ਇਹ ਇੱਕੋ ਵਾਰੀ ਫਟਾਰ ਜੀ ਕਰ ਦੂ, ਗਰੋਥ ਜੀ ਕਰ ਦੂਗਾ ਤੇ ਇਹਦਾ 20 ਕੁ ਦਿਨ ਅਸਰ ਰਹਿੰਦਾ। ਕੁੱਲ ਮਿਲਾ ਕੇ ਵਧੀਆ ਪ੍ਰੋਡਕਟ ਆ ਇਹ, iffco ਦਾ ਆਉਂਦਾ ਬਾਈ। ਤੇ ਦੂਜੀ urea ਦੇ ਵਿੱਚ ਅੱਜ ਰਲਾ ਕੇ ਪਾ ਰਹੇ ਹਾਂ। ਜਿੰਨੀ ਵੀ ਮੈਂ video ਪਾਉਣਾ ਉਹ ਆਪਦੇ ਖੇਤ ਦੇ ਵਿੱਚ ਟਰਾਇਲ ਕਰਦਾ ਹੁੰਦਾ ਬਾਈ। ਤੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮਗਰ ਲੱਗ ਕੇ ਕਿਸੇ ਦੇ ਜਾਂ ਕੋਈ ਵੀ ਪ੍ਰੋਡਕਟ ਜਿਹੜਾ ਆਉਂਦਾ ਉਹ ਆਪਦੇ ਵਾਹਣ ਦੇ ਵਿੱਚ ਸੁੱਟ ਜਾਓ। ਆਪਦੇ ਖੇਤ ਦਾ ਜਾਇਜ਼ਾ ਕਰੋ, ਆਪਦੇ ਆਂਢ ਗੁਆਂਢ ਦਾ ਜਾਇਜ਼ਾ ਕਰੋ, ਤੁਹਾਡੇ ਖੇਤ ਦੇ ਵਿੱਚ ਮਿੱਟੀ ਪਰਖ ਆਧਾਰ ਦੇ ਉੱਤੇ ਪਾਓ, ਹਨਾ। ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਕੋਈ ਕੁਛ ਨਹੀਂ ਬਾਈ। ਮੈਂ ਹਰੇਕ video ਦੇ ਵਿੱਚ ਕਹਿਣਾ ਹੁੰਦਾ ਟਰਾਇਲ ਕਰਿਆ ਕਰੋ ਬਸ। ਹੁਣ ਐ ਨਹੀਂ ਹੈਗਾ, ਜ਼ਰੂਰੀ ਨਹੀਂ ਹੈਗਾ ਵੀ ਇਹ ਸਾਰਿਆਂ ਦੇ ਵਿੱਚ ਹੀ ਪਾਉਂਗਾ। 5-6 ਪੈਕਟ ਜੇ ਉਹ ਪਏ ਨੇ ਤੇ 2-3 ਅਸੀਂ ਪਹਿਲਾਂ ਪਾਤੇ, ਕੁਛ ਵਾਹਣਾਂ ਦੇ ਵਿੱਚ ਇਹ ਪੈਕਟ ਪਾ ਦਈਦੇ ਨੇ ਬਾਈ ਤੇ ਚੰਗੇ ਨੇ ਇਹ, ਫਾਇਦਾ ਮਿਲਦਾ। ਕਈਆਂ ਦੇ ਵਿੱਚ ਮਾਈਕੋ ਰਾਜਾ ਵੀ ਪਾਉਂਗਾ ਵੀਰੇ, ਕਈਆਂ ਦੇ ਵਿੱਚ ਆਪਾਂ ਇਕੱਲੀ urea ਨਾਲ ਹੀ ਗੱਡੀ ਚਲਾ ਲਾਂਗੇ, ਹਨਾ। ਡਿਪੈਂਡ ਕਰਦਾ ਵੀ ਪਾਣੀ ਤੁਹਾਡਾ ਕਿੰਨੇ ਨੰਬਰ ਆ, ਡਿਪੈਂਡ ਕਰਦਾ ਵੀ ਤੁਹਾਨੂੰ ਨਹਿਰੀ ਪਾਣੀ ਲੱਗਦਾ ਕਿ ਨਹੀਂ ਲੱਗਦਾ, ਡਿਪੈਂਡ ਕਰਦਾ ਵੀ ਤੁਹਾਡੇ ਮੌਸਮ ਕਿਵੇਂ ਆ ਤੇ ਜ਼ਮੀਨ ਦੀ ਗੁਣਵੱਤਾ ਕਿਵੇਂ ਆ, ਤੇ ਡਿਪੈਂਡ ਕਰਦਾ ਵੈਰਾਈਟੀ ਵੈਰਾਈਟੀ ਤੇ। ਹੁਣ ਜੇ ਹਾਈਬ੍ਰਿਡ ਵੈਰਾਈਟੀ ਹੋਵੇ, ਹਨਾ, ਉਹਨੂੰ ਲੋੜ ਹੀ ਨਹੀਂ ਕਾਸੇ ਦੀ ਯਾਰ। ਉਹ ਜੇ ਜ਼ਮੀਨ 'ਚ ਤੱਤ ਹੈਗੇ ਆ ਤੁਹਾਡੇ, ਉਹ ਇਕੱਲੀ urea ਨਾਲ ਹੀ ਹਾਫਲੀ ਤੁਰੀ ਆਉਂਦੀ ਆ, ਜ਼ਿੰਕ ਤੇ urea ਪਾ ਦਿਓ ਬਸ ਉਹਨੂੰ। ਤੇ ਕਈ ਵੈਰਾਈਟੀਆਂ ਇਹੋ ਜਿਹੀਆਂ ਨੇ ਜਿਹੜੀਆਂ 60 ਦਿਨ ਤੱਕ ਖੜ ਜਾਂਦੀਆਂ ਨੇ, ਅੜ ਕੇ ਜੇ ਚੱਲਦੀਆਂ, ਉਦੋਂ ਬਾਅਦ ਵਧੀਆ ਨਜ਼ਾਰੇ ਦੇ ਦਿੰਦੀਆਂ। ਜਿਵੇਂ 212 ਹੋ ਗਈ, ਹਨਾ, PB1 ਹੋ ਗਈ, PR ਦੀਆਂ 131 ਕਿਸਮ ਹੋ ਗਈ, ਉਹ ਇੱਕ ਵਾਰੀ ਅੜ ਕੇ ਜੇ ਚੱਲਦੀਆਂ, ਉਦੋਂ ਬਾਅਦ ਨਜ਼ਾਰਾ ਦੇ ਦਿੰਦੀਆਂ, ਨਾ ਕੋਈ ਬਿਮਾਰੀ ਨਾ ਸ਼ਮਾਰੀ। ਬਾਕੀ ਮੀਂਹ ਨੇ ਹੁਣ ਜਮਾਂ ਹੀ ਪੂਛ ਚੱਕਤੀ ਕਿ ਨਹੀਂ ਸਾਬੀ ਓਏ? ਮੀਂਹ ਪੈ ਨਹੀਂ ਰਿਹਾ ਬਈ, ਜੁਲਾਈ ਮਹੀਨਾ ਤੇ ਆਹਾ ਪਾ ਰਹੇ ਆ ਅੱਧੇ ਪੌਣੇ ਗੱਟੇ ਦੇ ਵਿੱਚ ਦੂਜੀ urea.
ਝੋਨਾ ਦਾ ਵਧੀਆ ਖੜਾ।
ਝੋਨਾ ਵਧੀਆ, ਹਾਂ ਹਾਂ।
ਉਸ ਵਾਰ।
ਤੇ ਇਹ ਵਾਹਣ ਆਪਣੇ ਕੋਲੇ ਬਈ ਠੇਕੇ ਤੇ ਆ, ਉਹਦੇ ਵਿੱਚ ਪਾ ਰਹੇ ਆ। ਕਈ ਕਹਿ ਦਿੰਦੇ ਵੀ ਠੇਕੇ ਦੇ ਵਿੱਚ ਜੁਗਾੜ ਨਾ ਪਾਓ, ਐਂ ਨਾ ਕਰੋ, ਉਹ ਨਾ ਕਰੋ। ਉਹ ਬਈ ਬੇਈਮਾਨਾ ਕਰਕੇ ਕਦੇ ਵੀ ਫਸਲ ਨਹੀਂ ਲਈ ਜਾਂਦੀ। ਜਿੰਨਾ ਲੱਲ ਪੱਲ ਸੁੱਟੋਗੇ, ਹਨਾ, ਉਹ ਤੁਹਾਡੀ ਫਸਲ ਨੇ ਲੈ ਹੀ ਲੈਣਾ। ਇਹ ਤਾਂ ਹੈ ਨਹੀਂ ਵੀ ਉਹ ਸਦੀਆਂ ਤੱਕ ਉਹਦੇ ਵਿੱਚ ਪਿਆ ਰਹੂਗਾ, ਹਨਾ। ਅਸਰ ਇਹਦਾ ਵੱਧੋ ਵੱਧ 50 ਦਿਨ ਹੋ ਜੂ, 60 ਦਿਨ ਹੋ ਜੂ, ਮੈਕਸੀਮਮ ਕਣਕ ਤੱਕ ਹੋ ਜੂਗਾ ਜਿਹੜੇ ਤੁਸੀਂ ਫਰਟੀਲਾਈਜ਼ਰ ਪਾਏ ਨੇ, ਉਦੋਂ ਬਾਅਦ ਤਾਂ ਨਹੀਂ ਨਾ ਹੁੰਦਾ। ਤਾਂ ਬੇਈਮਾਨੀ ਕਰਕੇ ਕਦੇ ਵੀ ਫਸਲ ਨਹੀਂ ਹੁੰਦੀ ਵੀ ਠੇਕੇ ਵਾਲੇ ਵਾਹਨ ਦੇ ਵਿੱਚ ਕੱਲਾ ਗੱਟਾ urea ਹੀ ਪਾਈ ਚੱਲੋ।
ਫਸਲ ਉਦੋਂ ਹੀ ਹੋਊਗੀ ਜੇ ਤੁਸੀਂ ਬਰਾਬਰੀ ਕਰੋਗੇ ਸਾਰਿਆਂ ਨਾਲ, ਠੀਕ ਹੈ ਬਾਈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਜੁੜੇ ਰਹੋ। ਇਹਦੇ ਵਿੱਚ ਸੀਵੀਡ ਐਕਸਟ੍ਰੈਕਟ ਆ, ਇਹਦੇ ਬਾਰੇ ਮੈਂ video ਵੀ ਪਾਈ ਸੀ। PI ਦੇ ਵੀ ਆਉਂਦੇ ਨੇ ਬਾਈ ਇਹ ਪ੍ਰੋਡਕਟ ਇਹੋ ਜਿਹੇ, ਉਹ ਲਿਕੁਇਡ ਦੇ ਵਿੱਚ ਆਉਂਦੇ ਨੇ। ਹੋਰ ਕੰਪਨੀਆਂ ਵੀ ਗ੍ਰੈਨੂਅਲ ਫਾਰਮ ਦੇ ਵਿੱਚ ਬਣਾਉਂਦੀਆਂ ਨੇ ਜਿਹੜੇ ਸੀਵੀਡ ਹੁੰਦੇ ਨੇ। ਸੀਵੀਡ ਮਤਲਬ ਜਿਹੜੀਆਂ ਨਦੀਆਂ ਜਾਂ ਉੱਪਰ ਹਰੇ ਹਰੇ ਕਾਈਆਂ ਹੁੰਦੀਆਂ ਨੇ, ਹਨਾ, ਉਹਨਾਂ ਤੋਂ ਇਹ ਮਿਲ ਕੇ ਬਣਦਾ। ਤੇ 10 ਕਿਲੋ ਦੀ ਪੈਕਿੰਗ ਹੈ ਇਹ, ਤੇ ਇਹਦੀ ਤੁਸੀਂ ਡੋਜ਼ ਆ ਜਿਹੜੀ ਉਹ ਦੇ ਸਕਦੇ ਹੋ 10 ਦਿਨਾਂ ਤੇ ਵੀ ਤੇ 30 ਦਿਨਾਂ ਦੇ ਵਿੱਚ ਵੀ, ਜਦੋਂ ਮਰਜ਼ੀ ਦੇ ਦਿਓ। ਇਹਦੇ ਵਿੱਚ ਪਲਾਂਟ ਗਰੋਥ ਹਾਰਮੋਨ ਵੀ ਨੇ, ਜਿਹੜੇ ਹਾਰਮੋਨ ਹੁੰਦੇ ਨੇ ਜਿਵੇਂ ਆਕਸੀਜਨ ਹੋ ਗਿਆ, ਸਾਈਟੋਕਾਈਨਨ ਹੋ ਗਿਆ, ਗਬਰੈਲਿਨ ਹੋ ਗਿਆ, ਸਾਰੇ A to Z ਜਿਹੜੇ ਵਧੀਆ ਮਤਲਬ ਪਲਾਂਟ ਦੀ ਗਰੋਥ ਲਈ ਨੇ ਇਹ ਇਕੱਲੇ। ਤੇ ਆਰਗੈਨਿਕ ਹੈ ਇਹ ਪ੍ਰੋਡਕਟ, ਕੋਈ ਇਹ ਨਹੀਂ ਹੈਗਾ ਵੀ ਲੂਣ ਦੇ ਉੱਤੇ ਮਿੱਟੀ ਚੜੀ ਹੋਈ ਆ, ਹਨਾ, ਜਿਵੇਂ ਆਮ ਲਿਫਾਫੇ ਨੇ। ਵਧੀਆ ਕੰਪਨੀ, ਤੇ ਬਾਕੀ ਆਪਾਂ ਨੂੰ ਸੁਸਾਇਟੀ ਤੇ ਮਿਲ ਜੂਗਾ ਤੇ ਉਹਦੀ ਵਿਆਜ ਵੀ ਬਹੁਤ ਘੱਟ ਆ। Thank you so much ਜੀ। ਲੈ ਮਿੱਤਰੋ, ਇੰਨਾ ਫਰਕ ਹੈ, ਤੁਸੀਂ ਆਹ ਲਾ ਲਓ ਹਿਸਾਬ ਵੀ ਇਹਦੇ ਥੱਲੇ urea ਨਹੀਂ ਪਾਈ ਤੇ ਆਹ ਝੋਨੇ ਦੇ ਥੱਲੇ urea ਪਾਈ ਆ, ਇੱਕੋ ਦਿਨ ਹੀ ਲੱਗਿਆ, ਇੱਕੋ ਵਾਹਣ, ਇੱਕੋ ਮੋਟਰ, ਇੱਕੋ ਜਿੰਨੀ ਖਾਦ ਮੈਨੇਜਮੈਂਟ। ਤੇ ਆਹ ਦੇਖ ਲਓ ਕਿੰਨਾ ਹਰਿਆ ਭਰਿਆ। ਪਰ ਇਹਦੇ ਵਿੱਚ ਨਾ ਇੱਕ ਕਮੀ ਜੀ ਹੋ ਗਈ ਵੀ ਜਾਲਾ ਬਾਹਲਾ ਬਣ ਗਿਆ ਯਾਰ, ਪਤਾ ਨਹੀਂ ਕੀ ਚੱਕਰ ਆ ਯਾਰ, ਉਹਦੇ 'ਚ ਜਾਲਾ ਨਹੀਂ ਬਣਿਆ। ਤੇ ਵੈਸੇ ਤਾਂ ਕੋਈ ਚੱਕਰ ਨਹੀਂ, ਜਾਲਾ ਤਾਂ ਪਾਣੀ ਜਦੋਂ ਅੱਗੇ ਸੁਕਾਵਾਂਗੇ ਤਾਂ ਉਦੋਂ ਸਹੀ ਹੋ ਜਾਊਗਾ। ਤੇ ਇਹਦੇ ਥੱਲੇ urea ਪਾਈ ਹੋਈ ਆ ਅੱਧਾ ਗੱਟਾ ਆਹ ਕਿੱਲੇ ਦੇ ਵਿੱਚ, ਤੇ ਉਹਦੇ 'ਚ urea ਪਾਈ ਨਹੀਂ ਬਈ, ਹਨਾ। ਦੇਖਣ 'ਚ ਦਿੱਖ 'ਚ ਇੱਕ ਇੱਕ ਡਾਲ ਕੱਢ ਆਇਆ ਇਹ, ਉਹ ਕੱਲਾ ਕਹਿਰਾ ਜਿਹਾ ਖੜਾ। ਤੇ ਅੱਜ ਇਹਦੀ ਦੂਜੀ urea, ਉਹਦੀ ਪਹਿਲੀ urea, ਅੱਧਾ ਗੱਟਾ ਉਹਦੇ 'ਚ ਜ਼ਿਆਦਾ ਪਾਉਣਾ, ਇਹਦੇ 'ਚ ਮੈਨੂੰ ਲੱਗਦਾ 10-12 ਕਿਲੋ ਹੀ ਪਾਵਾਂਗੇ ਬਸ, ਬਾਹਲੀ ਨਹੀਂ ਪਾਉਂਦੇ ਦੂਜੀ urea. ਤੇ ਝੋਨੇ ਲੱਗੇ ਨੂੰ ਹਜੇ ਸਿਰਫ 9 ਦਿਨ ਹੋਏ ਨੇ। ਤੇ ਤੁਸੀਂ ਦੇਖ ਲਓ, ਇਹ ਝੋਨਾ ਹੈਗਾ 28P67 hybrid ਝੋਨਾ, ਉਹ ਵੀ 28P67 hybrid ਝੋਨਾ। ਤੇ 212 ਦੇ ਵਿੱਚ ਵੀ ਜੁਗਾੜ ਪਾਵਾਂਗੇ ਇਹੀ, ਉਹ ਥੋੜਾ ਜਿਹਾ ਅੜ ਕੇ ਜੇ ਚੱਲਦਾ ਉਹ ਵੀ ਤੁਹਾਨੂੰ ਦਿਖਾਵਾਂਗੇ। 212 ਐ ਮੰਨੋ ਵੀ ਇਹਦੇ ਨਾਲੋਂ ਜਿਹੜੀ ਕੰਡੀਸ਼ਨ ਇਹਦੀ ਅੱਜ ਹੈ, ਇਹੋ ਜਿਹੀ ਕੰਡੀਸ਼ਨ 212 ਦੀ ਜਾ ਕੇ ਹਫਤੇ ਬਾਅਦ ਹੋਊਗੀ, ਹਨਾ। ਤੁਸੀਂ ਐ ਮੰਨੋ ਵੀ ਹਫਤਾ ਅੜ ਕੇ ਚੱਲਦਾ ਦੂਜੇ ਝੋਨੇ ਨਾਲੋਂ। ਤੇ ਆ ਬਈ ਆਪਣੀ ਬਾਸਮਤੀ ਹੈ ਜੰਤਰ ਵਾਲੀ ਪਟਾ, ਜਿੱਥੇ ਜੰਤਰ ਵਾਹਿਆ ਸੀ ਵੱਡਾ ਵੱਡਾ। ਇੱਕ ਵਾਰੀ ਤਾਂ ਐਂ ਲੱਗਦੀ ਹੈ ਵੀ ਜਮਾਂ ਮਰ ਗਈ, ਪਰ ਇਹ ਤੁਹਾਨੂੰ ਦਿਖਾਵਾਂਗੇ ਕਾਮਯਾਬ ਕਰਕੇ ਜਮਾਂ ਓਕੇ ਦੀ ਰਿਪੋਰਟ। ਤੇ ਆਹ ਦੇਖੋ ਵੀ ਰਿਪੋਰਟ ਚੈੱਕ ਕਰੋ ਝੋਨੇ ਦੀ।
ਜਿੰਨਾ ਵਾਹਣ ਦੇ ਵਿੱਚ ਜਾਲਾ ਬਣੂਗਾ, ਉਹ ਫਾਇਦਾ ਹੀ ਆ। ਕਈ ਜਿੱਥੇ ਪਾਣੀ ਨਹੀਂ ਜੀਰਦਾ, ਜ਼ਿਆਦਾ ਜੀਰਦਾ, ਉਹ DAP ਪਾ ਕੇ ਹਨਾ ਜਾਲਾ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਤੇ ਆ ਨੈਚੁਰਲੀ ਜਾਲਾ ਬਈ। ਇਹ ਤੰਗ ਵੀ ਕਰੂਗਾ ਅੱਗੇ ਜਾ ਕੇ, ਪਰ ਇਹਦਾ ਹੁਣ ਫਾਇਦਾ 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 ਵੀ ਹੈ। ਜਦੋਂ ਨੂੰ ਇਹ ਤੰਗ ਕਰੂਗਾ, ਤੰਗ ਵਾਲੀ ਸਿਚੁਏਸ਼ਨ ਚ ਆਊਗਾ, ਡੱਕੇ ਡੁੱਕੇ ਇੱਧਰ ਉੱਧਰ ਕਰ ਦਿੰਦਾ, ਉਦੋਂ ਨੂੰ ਆਪਾਂ ਇਹਦਾ ਹੱਲ ਕਰ ਦਾਂਗੇ। ਤੇ ਆ ਜਦੋਂ ਆਹ ਕੰਡੀਸ਼ਨ ਹੋਵੇ ਨਾ, ਕਿਤੇ ਚਿੜੀ ਟੋਭਾ ਜਿਹਾ ਹੋਵੇ, ਉਦੋਂ urea ਪਾਇਆ ਕਰੋ। ਇਹ ਨਹੀਂ ਹੈਗਾ ਵੀ ਪਾਣੀ ਖੜੇ ਦੇ ਵਿੱਚ ਹੀ ਤੁੰਨੀ ਚੱਲੋ, ਹਨਾ। ਇਹਨੂੰ ਚਾਹੇ ਹੁਣ ਕੱਲ ਨੂੰ ਭਰ ਦਿਓ, ਸ਼ਾਮ ਨੂੰ ਭਰ ਦਿਓ, ਉਹ ਤੁਹਾਡੇ ਤੇ ਹੈ। ਸਬਸਕ੍ਰਾਈਬ ਕਰ ਲਿਓ ਵੀ ਚੈਨਲ ਨੂੰ। Thank you so much.